ਤੁਸੀਂ ਦੇਖ ਰਹੇ ਹੋ S M Z News, ਮੈਂ ਹਾਂ ਭੁਪਿੰਦਰ ਸਿੰਘ, ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਪ੍ਰੋਗਰਾਮ ਭਖਦੀ ਸਿਆਸਤ ਦੇ ਵਿੱਚ। ਅੱਜ ਆਪਾਂ ਗੱਲਬਾਤ ਜਿਵੇਂ ਕੀਤੀ ਸੀ ਕਿ Congress ਦੇ ਵੱਲੋਂ ਬੈਠਕਾਂ ਕੀਤੀਆਂ ਜਾ ਰਹੀਆਂ ਨੇ, ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ ਅਤੇ ਇਸੇ ਦੌਰਾਨ ਇੱਕ ਵੱਡੀ ਗੱਲ ਸਾਹਮਣੇ ਆਉਂਦੀ ਹੈ। ਇੱਕ Congress ਦੇ ਵੱਡੇ ਆਗੂ ਦੇ ਵੱਲੋਂ ਗੱਲ ਕਹੀ ਜਾਂਦੀ ਹੈ, ਗੱਠਜੋੜ ਨੂੰ ਲੈ ਕੇ ਕੋਈ ਗੱਲ ਕਹੀ ਜਾਂਦੀ ਹੈ। ਉਹ ਕੀ ਗੱਲ ਕਹੀ ਜਾਂਦੀ ਹੈ ਤੇ ਕਿਸ ਆਗੂ ਦੇ ਵੱਲੋਂ ਇਹ ਗੱਲ ਕਹੀ ਜਾਂਦੀ ਹੈ, ਇਸ ਗੱਲਬਾਤ ਤੇ ਵਿਚਾਰ ਚਰਚਾ ਕਰਾਂਗੇ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ ਨਾਲ। ਵਰਿੰਦਰ ਜੀ ਮੇਰੇ ਨਾਲ ਮੌਜੂਦ ਨੇ, ਪਹਿਲਾਂ ਆਪਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਵਰਿੰਦਰ ਜੀ, ਤੁਹਾਡਾ ਪ੍ਰੋਗਰਾਮ ਭਖਦੀ ਸਿਆਸਤ ਦੇ ਵਿੱਚ ਸਵਾਗਤ ਹੈ।
ਧੰਨਵਾਦ ਭੁਪਿੰਦਰ ਜੀ।
ਜੀ, ਜਿਵੇਂ ਕਿ ਵਰਿੰਦਰ ਜੀ, Congress ਦੇ ਵੱਲੋਂ ਮੀਟਿੰਗਾਂ ਕੀਤੀਆਂ ਜਾ ਰਹੀਆਂ ਸੀ, ਕੁਝ ਆਪਣੇ ਪਾਰਟੀ ਦੇ ਨਾਲ ਸੰਬੰਧਿਤ ਮੁੱਦੇ ਸਨ ਤੇ ਕੁਝ ਚੋਣਾਂ ਨੂੰ ਲੈ ਕੇ, ਲੋਕ ਸਭਾ ਚੋਣਾਂ ਨੂੰ ਲੈ ਕੇ ਸੰਬੰਧਿਤ ਮੁੱਦਿਆਂ ਦੀ ਗੱਲ ਕਹੀ ਜਾ ਰਹੀ ਸੀ। ਪਰ ਇਸੇ ਦੌਰਾਨ ਇੱਕ ਵੱਡੇ ਆਗੂ ਦੇ ਵੱਲੋਂ, Congress ਦੇ ਹੀ ਵੱਡਾ ਚਿਹਰਾ, ਨਾਮੀ ਚਿਹਰੇ ਨੇ, ਉਹਨਾਂ ਦੇ ਵੱਲੋਂ ਇੱਕ ਬਿਆਨ ਦਿੱਤਾ ਜਾਂਦਾ ਗੱਠਜੋੜ ਨੂੰ ਲੈ ਕੇ, INDIA ਗੱਠਬੰਧਨ ਨੂੰ ਲੈ ਕੇ ਗੱਲਬਾਤ ਕਹੀ ਜਾਂਦੀ ਆ। ਉਹ ਕਿਹੜੇ ਆਗੂ ਨੇ ਤੇ ਕੀ ਬਿਆਨ ਉਹਨਾਂ ਦੇ ਵੱਲੋਂ ਦਿੱਤਾ ਗਿਆ ਤੇ ਉਸ ਬਿਆਨ ਤੋਂ ਬਾਅਦ ਜਿਹੜੀ ਸਿਆਸਤ ਭਖੀ ਆ, ਉਹ ਕੀ ਸਿਆਸਤ ਭਖੀ ਆ?
ਭੁਪਿੰਦਰ ਜੀ, ਜਦੋਂ ਚੋਣਾਂ ਨੇੜੇ ਆਉਂਦੀਆਂ ਨੇ, ਚਾਹੇ ਵਿਧਾਨ ਸਭਾ ਦੀਆਂ, ਲੋਕ ਸਭਾ ਦੀਆਂ, ਲੋਕਲ ਬਾਡੀ ਦੀਆਂ, ਸਰਪੰਚੀ ਦੀਆਂ, ਤੇ ਜਿਹੜੇ ਸਿਆਸੀ ਲੋਕ ਨੇ ਇੱਕ ਦੂਜੇ ਦੇ ਉੱਤੇ ਨਿਸ਼ਾਨਾ ਸਾਧਣਾ ਸ਼ੁਰੂ ਕਰ ਦਿੰਦੇ ਨੇ।
ਜੀ ਜੀ
ਇੱਕ ਦੂਜੇ ਨੂੰ ਨੀਵਾਂ ਵਿਖਾਉਣ ਦੇ ਲਈ ਕੋਈ ਕਸਰ ਨਹੀਂ ਛੱਡਦੇ।
ਜੀ
ਦੂਸਰੀਆਂ ਸਿਆਸੀ ਪਾਰਟੀਆਂ ਨੂੰ, ਆਗੂਆਂ ਨੂੰ ਕਹਿੰਦੇ ਨੇ ਇਹਨਾਂ ਨੇ ਤੇ ਜੀ Punjab ਦਾ ਬੇੜਾ ਗਰਕ ਕਰਤਾ, ਇਹਨਾਂ ਨੇ ਲੋਕਾਂ ਦੇ ਨਾਲ ਧੋਖਾ ਕੀਤਾ।
ਜੀ
ਪਰ ਜੇ ਸੱਚਾਈ ਮੰਨੋ ਨਾ, ਕੋਈ ਵੀ ਸਿਆਸੀ ਪਾਰਟੀ ਇਹੋ ਜਿਹੀ ਨਹੀਂ ਹੈਗੀ ਜਿਨਨੇ ਦੇਸ਼ ਦਾ ਜਾਂ ਸੂਬੇ ਦਾ ਕੋਈ ਭਲਾ ਕੀਤਾ ਹੋਵੇ ਅੱਜ ਤੱਕ। ਥੋੜ੍ਹਾ ਬਹੁਤਾ ਕੀਤਾ ਹੋਵੇ ਤਾਂ ਮੈਂ ਕਹਿ ਨਹੀਂ ਸਕਦਾ, ਪਰ ਜਿੱਥੋਂ ਤੱਕ ਮੈਨੂੰ ਲੱਗਦਾ ਹੈ ਵੀ ਉਹ ਕਈ ਵਾਰੀ ਇਹੋ ਜਿਹੀਆਂ ਚੀਜ਼ਾਂ, ਇਹੋ ਜਿਹੀਆਂ ਖਬਰਾਂ, ਇਹੋ ਜਿਹੇ ਹਾਲਾਤ ਸਾਹਮਣੇ ਆ ਜਾਂਦੇ ਨੇ ਲੋਕਾਂ ਦੇ ਕਿ ਸਾਨੂੰ ਐਂ ਲੱਗਦਾ ਕਿ ਇਹ ਜਿਹੜੇ ਸਿਆਸੀ ਲੋਕ ਨੇ ਨਾ, ਬੇੜਾ ਗਰਕ ਹੀ ਇਹਨਾਂ ਨੇ ਕੀਤਾ ਸਾਰੇ।
ਹੂੰ ਹੂੰ ਜੀ।
ਆਹ ਖਬਰ ਇੱਕ ਸਾਹਮਣੇ ਆਈ ਹੈ, ਮਨ ਬੜਾ ਦੁਖੀ ਹੋਇਆ।
ਜੀ।
ਖਬਰ ਇੱਦਾਂ, ਇੱਕ ਪ੍ਰੋਫੈਸਰ ਸਾਹਿਬ ਡਾਕਟਰ ਸੰਦੀਪ ਸਿੰਘ ਹੋਰੀ
ਜੀ ਹੂੰ
ਅੰਮ੍ਰਿਤਸਰ ਰਹਿੰਦੇ ਨੇ
ਜੀ
ਤੇ ਐਡਹੋਕ ਬੇਸਿਸ ਦੇ ਉੱਤੇ ਪ੍ਰੋਫੈਸਰ ਨੇ ਸਾਡੀ ਪਟਿਆਲਾ ਦੇ ਵਿੱਚ ਇੱਕ ਯੂਨੀਵਰਸਿਟੀ ਦੇ ਵਿੱਚ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ, ਉਹਨਾਂ ਨੇ ਚਾਰ ਐਮ ਏ ਕੀਤੀਆਂ ਨੇ।
ਜੀ ਜੀ ਜੀ।
ਪੱਤਰਕਾਰਤਾ ਦੇ ਵਿੱਚ ਉਹਨਾਂ ਨੇ ਐਮ ਏ ਕੀਤੀ ਹੈ, ਵਿਮਨ ਸਟੱਡੀ ਤੇ ਉਹਨਾਂ ਨੇ ਐਮ ਏ ਕੀਤੀ ਹੈ, ਪੋਲੀਟੀਕਲ ਸਾਇੰਸ 'ਚ ਉਹਨਾਂ ਨੇ ਐਮ ਏ ਕੀਤੀ ਹੈ ਤੇ ਕੁਝ ਹੋਰ ਵੀ ਕੀਤੀ ਹੈ।
ਜੀ। ਹੂੰ ਹੂੰ ਜੀ
ਇਸ ਦੇ ਨਾਲ ਹੀ ਉਹਨਾਂ ਨੇ ਐਲ ਐਲ ਐਮ ਵੀ ਕੀਤੀ ਹੈ ਤੇ ਫਿਰ ਇੱਕ ਵਿਸ਼ੇ ਤੇ ਉਹਨਾਂ ਨੇ ਪੀ ਐਚ ਡੀ ਵੀ ਕੀਤੀ ਹੈ।
ਜੀ। ਜੀ।
ਤੇ ਹੁਣ ਜੋ ਪਤਾ ਲੱਗਿਆ ਕਿ ਇੱਕ ਪ੍ਰਾਈਵੇਟ ਯੂਨੀਵਰਸਿਟੀ ਜਿਹੜੀ ਹੈ ਲਵਲੀ, ਉੱਥੋਂ ਇਹ ਕੁਝ ਹੋਰ ਵੀ ਕੋਈ ਪੜ੍ਹਾਈ ਪੜੂਈ ਕਰ ਰਹੇ ਨੇ।
ਜੀ, ਜੀ।
ਹੁਣ ਗੱਲ ਇਹ ਹੈ, ਪ੍ਰੋਫੈਸਰ ਸਾਹਿਬ ਦੇ ਬਾਰੇ ਮੈਂ ਕਿਉਂ ਜ਼ਿਕਰ ਕਰ ਰਿਹਾ, ਕਿਉਂ ਗੱਲ ਕਰ ਰਿਹਾ, ਜਿਹੜੀ ਅਗਲੀ ਗੱਲ ਹੈ ਨਾ, ਸੁਣ ਕੇ ਹੈਰਾਨ ਹੋ ਜਾਓਗੇ ਤੁਸੀਂ।
ਜੀ। ਜੀ।
ਉਹ ਮਜਬੂਰ ਹੋ ਗਏ ਨੇ ਰੇਹੜੀ ਦੇ ਉੱਤੇ ਸਬਜ਼ੀ ਵੇਚਣ ਨੂੰ।
ਪ੍ਰੋਫੈਸਰ ਸਾਹਿਬ।
ਪ੍ਰੋਫੈਸਰ ਸਾਹਿਬ ਅੰਮ੍ਰਿਤਸਰ ਦੀਆਂ ਗਲੀਆਂ ਦੇ ਵਿੱਚ ਰੇਹੜੀ ਦੇ ਉੱਤੇ ਸਬਜ਼ੀ ਵੇਚਦੇ ਨੇ ਤੇ ਲਿਖਿਆ ਹੁੰਦਾ ਹੈ ਪੀ ਐਚ ਡੀ ਸਬਜ਼ੀ ਵਾਲਾ।
ਜੀ।
ਹੁਣ ਗੱਲ ਇਹ ਹੈ ਕਿ ਪ੍ਰੋਫੈਸਰ ਸਾਹਿਬ ਦਾ ਇਹ ਕਹਿਣਾ ਹੈ ਕਿ ਪੈਂਤੀ ਹਜ਼ਾਰ ਰੁਪਈਆ ਉਹਨਾਂ ਦੀ ਤਨਖਾਹ ਸੀ।
ਜੀ।
ਪੈਂਤੀ ਹਜ਼ਾਰ ਤੇ ਕਾਫੀ ਠੀਕ ਹੁੰਦੀ ਹੈ, ਘੱਟ ਨਹੀਂ ਹੁੰਦੀ, ਪਰ ਉਹਦੇ 'ਚ ਇਹਨਾਂ ਨੂੰ ਕਹਿੰਦੇ ਹਰ ਮਹੀਨੇ ਨਹੀਂ ਮਿਲਦੀ ਸੀ, ਕਦੀ ਮਿਲਦੀ ਸੀ ਤੇ ਕਦੀ ਨਹੀਂ ਵੀ ਮਿਲਦੀ ਸੀ, ਜ਼ਿਆਦਾਤਰ ਕਰਕੇ ਨਹੀਂ ਸੀ ਮਿਲਦੀ।
ਜੀ। ਹੂੰ। ਜੀ।
ਘਰ ਦਾ ਖਰਚਾ, ਘਰ ਦੇ ਪਰਿਵਾਰ ਦੇ ਦਵਾਈ ਬੂਟੀ, ਰੋਟੀ ਪਾਣੀ ਖਰਚਾ, ਹੋਰ ਲੀੜਾ ਲੱਤਾ ਜਿਹੜਾ ਜ਼ਰੂਰੀ ਚੀਜ਼ਾਂ ਹੁੰਦੀਆਂ ਉਹ ਵੀ ਜਿਹੜਾ ਉਹ ਨਹੀਂ ਸੀ ਕੱਢ ਪਾ ਰਹੇ।
ਹੂੰ ਉਹ ਤਾਂ ਚੱਲਦੇ ਰਹਿਣੇ ਆ। ਜੀ।
ਮਜਬੂਰ ਹੋ ਕੇ ਉਹਨਾਂ ਨੂੰ ਰੇਹੜੀ ਚਲਾਉਣੀ ਪਈ ਹੈ। ਉਹ ਕਹਿੰਦੇ ਨੇ ਮੈਨੂੰ ਇਸ ਗੱਲ ਦੇ ਕੋਈ ਇਸ ਢੰਗ ਨਾਲ ਅਫਸੋਸ ਨਹੀਂ ਹੈ ਕਿ ਮੈਂ ਕਿਰਤ ਕਰ ਰਿਹਾ। ਕਹਿੰਦਾ ਇਹ ਤੇ ਸਾਡੇ ਗੁਰੂਆਂ ਨੇ ਕਿਹਾ ਹੋਇਆ, ਕਿਰਤ ਜਿਹੜੀ ਹੈ ਨਾ ਉਹ ਕਰਨੀ ਚਾਹੀਦੀ ਹੈ ਤੇ ਕਿਰਤ ਦੇ ਵਿੱਚ ਕੋਈ ਸ਼ਰਮ ਨਹੀਂ।
ਜੀ। ਜੀ। ਜੀ ਬਿਲਕੁਲ।
ਸੋ ਕਿਰਤ ਜਿਹੜਾ ਕਰਨ ਦਾ ਸੁਨੇਹਾ ਵੀ ਉਹਨਾਂ ਨੇ ਮਤਲਬ ਕਿ ਸਾਡੇ ਕਹਿੰਦੇ ਗੁਰੂਆਂ ਨੇ ਦਿੱਤਾ ਹੈਗਾ।
ਜੀ।
ਪਛਤਾਵਾ ਮੈਨੂੰ ਕੋਈ ਨਹੀਂ, ਅਫਸੋਸ ਇਸ ਚੀਜ਼ ਦਾ ਹੈ ਕਿ ਯੂਨੀਵਰਸਿਟੀ ਨੇ ਮੇਰੀ ਕਦਰ ਨਹੀਂ ਪਾਈ, ਮੇਰੀ ਡਿਗਰੀਆਂ ਦਾ ਮੁੱਲ ਨਹੀਂ ਪਾਇਆ, ਇਹ ਉਹਨਾਂ ਨੇ ਕਿਹਾ ਹੈਗਾ।
ਜੀ। ਹੂੰ
ਹੁਣ ਗੱਲ ਇਹ ਹੈ, ਇੱਕ ਪਾਸੇ ਤੇ ਸਾਡੀਆਂ ਸਰਕਾਰਾਂ ਲੰਮੀਆਂ ਲੰਮੀਆਂ ਕਹਿੰਦੀਆਂ ਅਸੀਂ ਇਹ ਕਰਤਾ, ਅਸੀਂ ਬੇਰੁਜ਼ਗਾਰੀ ਖਤਮ ਕਰ ਦਾਂਗੇ।
ਜੀ।
ਇਹ ਜਦੋਂ ਦਾ ਦੇਸ਼ ਆਜ਼ਾਦ ਹੋਇਆ ਉਦੋਂ ਤੋਂ ਅਸੀਂ ਸੁਣਦੇ ਆ ਰਹੇ ਹਾਂ, ਤੁਸੀਂ ਵੀ ਹਰ ਵਾਰ ਸੁਣਦੇ ਹੋਵੋਗੇ।
ਜੀ ਬਿਲਕੁਲ। ਜੀ ਬਿਲਕੁਲ।
ਛੱਬੀ ਜਨਵਰੀ ਆਉਂਦੀ, ਪੰਦਰਾਂ ਅਗਸਤ ਆਉਂਦੀ ਹੈ, ਲੰਮੇ ਲੰਮੇ ਭਾਸ਼ਣ ਜਿਹੜੇ ਹੈਗੇ ਨੇ ਨਾ ਜੀ, ਉਹ ਮਤਲਬ ਕਿ ਥੱਕਣ ਦਾ ਨਾਂ ਨਹੀਂ ਲੈਂਦੇ ਲੀਡਰ, ਤੇ ਲੰਮੇ ਲੰਮੇ ਭਾਸ਼ਣ ਜਿਹੜੇ ਆ ਉਹ ਬੋਲੀ ਜਾਣਗੇ, ਅਸੀਂ ਇਹ ਕਰਤਾ, ਉਹ ਡੀਂਗਾਂ ਹਾਕੀ ਜਾਣਗੇ।
ਹਾਂ ਜੀ, ਦਿੱਤੇ ਜਾਂਦੇ ਆ। ਜੀ। ਜੀ। ਜੀ।
ਤੁਸੀਂ ਦੇਖ ਲਓ ਕਿ ਕਿੰਨਾ ਕੁ ਭਲਾ ਹੋਇਆ। ਪਿੱਛੇ ਜੀ ਖਬਰ ਵੀ ਸੁਣੀ ਹੋਣੀ ਹੈ, ਕੁਝ ਸਾਲ ਪਹਿਲਾਂ ਬਠਿੰਡੇ ਦੇ ਵਿੱਚ ਇੱਕ ਬੀਟੈਕ ਨੌਜਵਾਨ ਤੇ ਉਹਦੀ ਘਰ ਦੀ ਐਮਟੈਕ ਕਰ ਰਹੀ ਹੈ, ਉਹ ਵਿਚਾਰਾ ਕੁੱਲੀ ਦਾ ਕੰਮ ਕਰਦਾ ਹੈ, ਜੌਬ ਨਹੀਂ ਹੈ।
ਜੀ।
ਸਰਕਾਰਾਂ ਨੇ ਲਾਰੇ ਲਾਏ, ਮਿਲੀ ਨਹੀਂ ਮਿਲੀ, ਹੁਣ ਤਾਂ ਮੈਨੂੰ ਹਾਲਾਤ ਪਤਾ ਨਹੀਂ, ਪਰ ਕੁਝ ਸਾਲ ਪਹਿਲਾਂ ਉਹਦੇ ਇਹ ਹਾਲਾਤ ਸੀਗੇ, ਮਜਬੂਰ ਹੋ ਕੇ ਉਹਨੂੰ ਕੁੱਲੀ ਦਾ ਕੰਮ ਕਰਨਾ ਪਿਆ ਸੀ।
ਹੂੰ ਜੀ।
ਸੋ ਸਾਡੇ ਦੇਸ਼ ਦੇ ਵਿੱਚ ਇਹ ਹਾਲਾਤ ਪੈਦਾ ਹੋ ਰਹੇ ਨੇ। ਨੌਜਵਾਨ ਕਹਿੰਦੇ ਜੀ ਰਿਵਰਸ ਇਮੀਗ੍ਰੇਸ਼ਨ ਹੋਣੀ ਚਾਹੀਦੀ ਹੈ, ਅਸੀਂ Punjab ਦੇ ਵਿੱਚ ਹਾਲਾਤ ਪੈਦਾ ਕਰ ਦਾਂਗੇ ਇਹੋ ਜਿਹਾ।
ਜੀ।
ਸਾਬਕਾ ਜਿਹੜੇ ਮੁੱਖ ਮੰਤਰੀ ਸੀਗੇ ਉਹਨਾਂ ਨੇ ਵੀ ਇਹ ਗੱਲਾਂ ਕੀਤੀਆਂ, ਅਸੀਂ ਦੇਖ ਲਓ ਜੀ ਸਾਡੇ ਟੈਨਿਓਰ 'ਚ ਅਸੀਂ ਇਹ ਕੁਝ ਕਰਤਾ।
ਜੀ। ਜੀ।
ਬੋਰਡ ਲੱਗੇ ਹੁੰਦੇ, ਤੁਸੀਂ ਵੀ ਜਾਂਦੇ ਹੋਗੇ ਸੜਕਾਂ ਤੇ ਵੱਡੇ ਵੱਡੇ ਬੋਰਡ ਲੱਗੇ ਹੁੰਦੇ, ਅਸੀਂ ਇਹ ਕੁਝ ਕਰਤਾ, ਅਸੀਂ ਇਹ ਕੁਝ ਕਰਤਾ।
ਜੀ।
ਹੁਣ ਉਹਨਾਂ 'ਚ ਸੱਚਾਈ ਕਿੰਨੀ ਹੈ?
ਜੀ ਬਿਲਕੁਲ।
ਉਹ ਬੋਰਡ ਮੈਨੂੰ ਲੱਗਦਾ ਹੈ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਹੈ, ਲੋਕਾਂ ਨੂੰ
ਹੂੰ
ਜਿਹੜਾ ਹੈਗਾ ਗੁੰਮਰਾਹ ਕਰਨ ਦੇ ਵਾਸਤੇ ਲਾਏ ਜਾਂਦੇ ਆ ਬੋਰਡ, ਕਿ ਲੋਕ ਜਿਹੜੇ ਹੈਗੇ ਆ ਉਹ ਸੱਚਾਈ ਉਹਨਾਂ ਤੋਂ ਦੂਰ ਰੱਖੀ ਜਾਂਦੀ ਹੈ।
ਜੀ।
ਇਸ ਤਰ੍ਹਾਂ ਦੇ ਹਾਲਾਤ ਪੈਦਾ ਕਰਕੇ ਲੋਕਾਂ ਨੂੰ ਬੇਵਕੂਫ ਬਣਾਇਆ ਜਾਂਦਾ ਹੈ। ਮੈਂ ਇੱਕ ਸਿਆਸੀ ਪਾਰਟੀ ਦੀ ਗੱਲ ਨਹੀਂ ਕਰ ਰਿਹਾ, ਸਾਰੀਆਂ ਸਿਆਸੀ ਪਾਰਟੀਆਂ ਦੀ ਗੱਲ ਕਰ ਰਿਹਾ। ਦੇਖੋ, ਐਕਸੈਪਸ਼ਨ is everywhere. ਚੰਗੇ ਮਾੜੇ ਹਰ ਪਾਰਟੀ 'ਚ ਬੰਦੇ ਹੁੰਦੇ ਨੇ, ਚੰਗੇ ਵੀ ਹੁੰਦੇ ਆ, ਮਾੜੇ ਵੀ ਹੁੰਦੇ ਆ। ਪਾਰਟੀ ਕੋਈ ਚੰਗੀ ਮਾੜੀ ਨਹੀਂ ਹੁੰਦੀ, ਲੋਕਾਂ ਦੇ ਨਾਲ ਬਣਦੀ ਹੈ ਚੰਗੀ ਮਾੜੀ। ਪਰ ਗੱਲ ਇਹ ਹੈ ਕਿ ਜਿਹੜੇ ਸਿਆਸੀ ਲੋਕ ਵੱਡੀ ਗਿਣਤੀ ਦੇ ਵਿੱਚ ਸਾਡੇ ਇਹੋ ਜਿਹੇ ਐਡੇ ਕੁ ਭ੍ਰਿਸ਼ਟ ਨੇ, ਐਡੇ ਕਿ ਉਹਨਾਂ ਨੂੰ ਆਪਣੀ ਕੁਰਸੀ ਆਪਣੀ ਜਿਹੜੀ ਅਹੁਦੇਦਾਰੀ ਤੋਂ ਇਲਾਵਾ ਉਹਨਾਂ ਨੂੰ ਕੁਝ ਨਜ਼ਰ ਹੀ ਨਹੀਂ ਆਉਂਦਾ।
ਜੀ ਜੀ।
ਤੇ ਹਾਲਾਤ ਇਦਾਂ ਦੇ ਕਰ ਦਿੱਤੇ ਗਏ ਨੇ ਕਿ ਅੱਜ ਜਿਹੜਾ ਇੱਕ ਪ੍ਰੋਫੈਸਰ ਸਾਹਿਬ, ਜਿਨ੍ਹਾਂ ਨੇ ਚਾਰ ਜਿਹੜੀਆਂ ਸਬਜੈਕਟਾਂ ਦੀ ਐਮਏ ਕੀਤੀ, ਐਲਐਲਐਮ ਕੀਤੀ ਹੈ, ਪੀਐਚਡੀ ਕੀਤੀ ਹੈ, ਮਜਬੂਰ ਹੋ ਕੇ ਸਬਜ਼ੀ ਦੀ ਰੇਹੜੀ ਲਾਉਣ ਨੂੰ ਮਜਬੂਰ ਨੇ ਆਪਣੇ ਘਰ ਦਾ ਖਰਚਾ ਚਲਾਉਣ ਦੇ ਲਈ। ਇਹ ਸਾਡੇ ਦੇਸ਼ ਦੀ ਸਿਆਸਤ ਹੈ ਤੇ ਸਾਡੇ ਲੀਡਰ ਜਿਹੜੇ ਨੇ, ਤੁਹਾਨੂੰ ਪਤਾ ਹੀ ਹੈ, ਉਹ ਗਿੱਠ ਗਿੱਠ ਲੰਬੀ ਜਿਹੜੀ ਹੈ ਜੀਭ ਕੱਢ ਕੇ ਤੇ ਉਹ ਗੱਲਾਂ ਕਰਦੇ ਨੇ, ਅਸੀਂ ਇਹ ਕਰਤਾ, ਅਸੀਂ ਐਂ ਲੱਗਦਾ ਕਿ ਜਿੱਦਾਂ Punjab ਦੇ ਤੇ ਪੰਜਾਬੀਅਤ ਦੇ ਹਮਦਰਦ ਉਹੀ ਹੋਣ ਵੱਡੇ, ਉਹਨਾਂ ਦੇ ਉੱਤੇ ਕੋਈ ਹਮਦਰਦੀ ਨਾ ਹੋਵੇ Punjab ਦਾ। ਬੇੜਾ ਗਰਕ ਫਿਰ ਵੀ ਹੋਈ ਜਾ ਰਿਹਾ। ਕਿਉਂ? ਕਿਉਂਕਿ ਵਿਜ਼ਨ ਨਹੀਂ ਹੈਗੀ। ਬੈਠਕਾਂ ਹੁੰਦੀਆਂ ਨੇ, ਬੈਠਕਾਂ ਹੁੰਦੀਆਂ ਨੇ, ਇਹ ਕਰ ਦਾਂਗੇ, ਕੋਈ ਉਧਰੋਂ ਉੱਠਦਾ ਲੀਡਰ, ਮੈਂ ਪੰਜਾਬੀਆਂ ਦੀ ਭਲਾਈ ਕਰ ਦਾਂਗਾ, ਮੈਂ ਪੰਜਾਬੀਆਂ ਦੀ ਭਲਾਈ ਕਰ ਦਾਂਗਾ। ਹੋਈ ਅੱਜ ਤੱਕ ਨਹੀਂ, ਬੇੜਾ ਗਰਕ ਹੋਈ ਜਾ ਰਿਹਾ। ਚਲੋ, ਇਹ ਜਜ਼ਬਾਤੀ ਹੋ ਕੇ ਗੱਲਾਂ ਮੈਨੂੰ ਦੱਸਣੀਆਂ ਵੀ ਚਾਹੀਦੀਆਂ ਸੀ ਤੇ ਗੱਲਾਂ ਜੋ ਮੈਂ ਕੀਤੀਆਂ ਨੇ ਤੇ ਆਪਣੇ ਅੰਦਰ ਦੀਆਂ ਜੇ ਕੁਝ ਮਨ ਕਈ ਵਾਰੀ ਕਰਦਾ ਕਿ ਯਾਰ ਸੱਚਾਈ ਜਿਹੜੀ ਹੈਗੀ ਹੈ ਉਹ ਲੋਕਾਂ ਤੱਕ ਪਹੁੰਚਾਈ ਜਾਵੇ, ਤੇ ਕੋਸ਼ਿਸ਼ ਵੀ ਸਾਡੇ ਚੈਨਲ ਦਾ ਇਹੀ ਹੁੰਦੀ ਹੈ ਕਿ ਅਸੀਂ ਜਿੰਨੀਆਂ ਜੋ ਜੋ ਗੱਲਾਂ ਵਾਪਰ ਰਹੀਆਂ ਨੇ ਸਮਾਜ ਦੇ ਵਿੱਚ, ਸਿਰਫ ਸਿਆਸਤ ਦੇ ਉੱਤੇ ਨਹੀਂ, ਸਮਾਜ ਦੇ ਵਿੱਚ ਜੋ ਜੋ ਗੱਲਾਂ ਵਾਪਰ ਰਹੀਆਂ, ਅਸੀਂ ਆਪਣੇ ਦਰਸ਼ਕਾਂ ਦੇ ਸਾਹਮਣੇ ਲੈ ਕੇ ਆਈਏ, ਰੂਬਰੂ ਕਰਾਈਏ ਜੋ ਹਾਲਾਤ ਨੇ।
ਜੀ ਬਿਲਕੁਲ ਜੀ।
ਸੋ ਹੁਣ ਜਿੱਦਾਂ ਢੰਗ ਨਾਲ ਤੁਸੀਂ ਗੱਲ ਕੀਤੀ ਹੈ,
ਹੂੰ
ਇਹ Congress ਦੇ ਵਿਧਾਇਕ ਹੈਗੇ ਨੇ ਜੀ ਪ੍ਰਗਟ ਸਿੰਘ ਹੁਰੀ ਇਹਨਾਂ ਨੇ Aam Aadmi Party ਦੇ ਉੱਤੇ ਨਿਸ਼ਾਨਾ ਸਾਧਿਆ ਕਿ Aam Aadmi Party ਨੂੰ Punjab ਦੇ ਵੋਟਰ ਸਬਕ ਸਿਖਾਉਣਗੇ ਇਹ ਇੱਕ ਵੀ ਸੀਟ ਨਹੀਂ ਜਿੱਤਣਗੇ Aam Aadmi Party ਵਾਲੇ, ਉਹਨਾਂ ਨੇ ਜੋ ਕਿਹਾ, ਤੇ ਨਾ ਹੀ ਅਸੀਂ ਜਿੱਤਣ ਦਿਆਂਗੇ ਤੇ ਉਹਨਾਂ ਨੇ ਕਿਹਾ ਕਿ ਇਹ ਤੇ Aam Aadmi Party ਜੋ ਬੀਤੇ ਦਿਨੀ ਜਿਹੜੀ ਉਹ ਆਈ ਹੈ ਸਰਵੇਖਣ ਆਇਆ ਕਿ ਭਾਈ Aam Aadmi Party ਇੰਨੀਆਂ ਸੀਟਾਂ ਜਿੱਤੇਗੀ, Congress ਇੰਨੀ ਜਿੱਤੇਗੀ, ਫਲਾਣੀ ਪਾਰਟੀ ਇੰਨੀ ਜਿੱਤੇਗੀ।
ਜੀ, ਜੀ। ਜੀ।
ਉਹ ਕਹਿੰਦੇ ਨੇ ਇਹ ਤੇ ਹਲੇ ਦੂਰ ਦਾ ਸੈਂਪਲ ਹੀ ਹੈ, ਜਦੋਂ ਜਦੋਂ ਲੋਕ ਸਭਾ ਦੀਆਂ ਚੋਣਾਂ ਸਾਹਮਣੇ ਆਉਣਗੀਆਂ ਨਾ ਤੇ ਤਸਵੀਰ ਜਿਹੜੀ ਹੈ ਉਹ ਸ਼ੀਸ਼ੇ ਵਾਂਗੂ ਸਾਫ਼ ਹੋ ਜਾਏਗੀ, ਪਤਾ ਲੱਗ ਜਾਏਗਾ। ਇੱਕ ਵੀ ਸੀਟ ਜਿਹੜੀ ਆ ਨਾ ਉਹ ਨਹੀਂ ਜਿੱਤ ਸਕੇਗੀ Aam Aadmi Party, ਕਿਉਂਕਿ ਉਹਨਾਂ ਨੇ ਕਿਹਾ ਕਿ ਪਿਛਲੇ ਆਹ ਡੇਢ ਪੌਣੇ ਦੋ ਸਾਲਾਂ ਦੇ ਵਿੱਚ Aam Aadmi Party ਨੇ ਜੋ ਕੁਝ ਕੀਤਾ, ਅੱਜ ਤੱਕ ਕੋਈ ਕਿਸੇ ਵੀ ਪਾਰਟੀ ਦਾ ਇੰਨੀ ਮਾੜੀ ਪਰਫਾਰਮੈਂਸ ਕਿਸੇ ਦੀ ਨਹੀਂ ਰਹੀ, ਲੋਕ ਦੁਖੀ ਹੋ ਗਏ ਨੇ। ਇਹ ਜੋ ਸਟੇਟਮੈਂਟਾਂ ਪ੍ਰਗਟ ਸਿੰਘ ਹੋਰਾਂ ਨੇ Aam Aadmi Party ਬਾਰੇ ਦਿੱਤੀਆਂ ਨੇ, ਇਹ ਜੋ ਗੱਲਾਂ ਕੀਤੀਆਂ ਨੇ। ਹੁਣ ਗੱਲ ਇਹ ਹੈ ਕਿ ਜਦੀ ਹੁਣ Aam Aadmi Party ਦੇ ਜਦੋਂ ਗੱਠਜੋੜ, ਇੰਡੀਆ ਗੱਠਜੋੜ ਬਣਿਆ, ਉਸ ਗੱਠਜੋੜ ਨੂੰ ਲੈ ਕੇ ਉਹਨਾਂ ਦਾ ਇਹ ਕਹਿਣਾ ਹੈ ਕਿ ਭਾਈ ਅਸੀਂ Aam Aadmi Party ਨਾਲ ਨਾ ਤੇ ਸਮਝੌਤਾ ਹੋਏਗਾ ਤੇ ਨਾ ਅਸੀਂ ਹੋਣਾ ਹੀ ਦੇਣਾ।
ਇੱਕ ਪਾਸੇ ਤੇ ਹੁਣ ਅੱਜ ਮੈਂ ਜ਼ਿਕਰ ਕੀਤਾ ਸੀਗਾ ਕਿ Punjab ਦੇ ਜਿਹੜੇ ਵੱਡੇ ਆਗੂ ਨੇ, ਸਿੱਧੂ ਹੋਰੀ ਹੋ ਗਏ, ਪ੍ਰਤਾਪ ਸਿੰਘ ਬਾਜਵਾ ਹੋ ਗਿਆ, ਰਾਜਾ ਵੜਿੰਗ ਹੋ ਗਏ, ਉਹ ਗਏ ਹੋਏ ਨੇ ਦਿੱਲੀ ਹਾਈ ਕਮਾਂਡ ਨਾਲ ਬੈਠਕ ਨੂੰ ਦੇ ਲੈ ਕੇ ਚਰਚਾ ਹੋਊਗੀ ਗੱਠਜੋੜ ਨੂੰ ਲੈ ਕੇ। ਦੂਜੇ ਪਾਸੇ ਪ੍ਰਗਟ ਸਿੰਘ ਹੁਣੀ ਸਿਰ ਕੱਢਵੇਂ ਆਗੂ ਨੇ, ਵਿਧਾਇਕ ਨੇ Congress ਦੇ, ਹੁਣ ਉਹਨਾਂ ਦਾ ਇਹ ਕਹਿਣਾ ਕਿ ਗੱਠਜੋੜ ਨਹੀਂ ਹੋਣ ਦਿੱਤਾ ਜਾਊਗਾ ਕਿਉਂਕਿ ਗੱਠਜੋੜ ਜਿਹੜਾ ਉਹ ਸਿਰੇ ਨਹੀਂ ਚੜੇਗਾ। ਗੱਠਜੋੜ ਦੀ ਸੋਚ ਕਹਿੰਦੇ ਮਾੜੀ ਨਹੀਂ, ਪਰ ਸੂਬੇ ਦੇ ਹਾਲਾਤ ਇਹੋ ਜਿਹੇ ਨੇ ਵੀ ਜਿੱਥੇ ਗੱਠਜੋੜ ਜਿਹੜਾ ਉਹ ਨਹੀਂ ਹੋ ਸਕਦਾ ਉਹਨਾਂ ਨੇ ਪ੍ਰਗਟ ਸਿੰਘ ਹੁਣਾਂ ਨੇ ਜੋ ਗੱਲਾਂ ਬਾਤਾਂ ਦੱਸੀਆਂ ਨੇ।
ਜੀ।
ਸੋ ਪ੍ਰਗਟ ਸਿੰਘ ਹੁਣਾਂ ਦਾ ਇਹ ਕਹਿਣਾ ਕਿ ਤੁਸੀਂ Punjab ਦੇ ਲੋਕਾਂ ਨੇ ਸਾਨੂੰ ਓਪੋਜੀਸ਼ਨ ਦਾ, ਵਿਰੋਧੀ ਧਿਰ ਦਾ ਫਤਵਾ ਦਿੱਤਾ ਠੀਕ ਹੈ।
ਜੀ,
ਹੁਣ ਜਿਹੜੀ ਭਾਜਪਾ ਬਾਰੇ ਗੱਲ ਕੀਤੀ, ਉਹ ਕਹਿੰਦੇ ਭਾਜਪਾ ਦੇ ਚੌਥੇ ਨੰਬਰ ਤੇ ਹੈ। ਜੇ ਸਾਡੇ ਦੋਨਾਂ ਦੀ ਮਤਲਬ ਟਕਰਾਅ ਹੁੰਦਾ, ਉਹਨਾਂ ਦਾ ਸਿੱਧੀ ਸਿੱਧੀ ਗੱਲ ਹੈ, ਬੀਜੇਪੀ ਆਪਣੇ Aam Aadmi Party ਤੇ Congress ਦੇ ਬਾਰੇ ਉਹਨਾਂ ਨੇ ਗੱਲ ਕੀਤੀ ਹੈ, ਜੇ ਆਪਾਂ ਲਿਸਟ ਦੇਖੀਏ ਤੇ ਭਾਜਪਾ ਚੌਥੇ ਨੰਬਰ ਤੇ ਆਉਂਦੀ ਹੈ ਹੁਣ ਗੱਲ ਇਹ ਹੈ ਕਿ ਇਹ ਚੀਜ਼ਾਂ ਤੇ ਸਮਾਂ ਦੱਸਦਾ ਹੁੰਦਾ ਹੈ ਦੋ ਹਜ਼ਾਰ ਬਾਈ ਦੇ ਵਿੱਚ ਲੋਕਾਂ ਨੂੰ ਲੱਗਿਆ ਕਿ ਜਿੰਨੀਆਂ ਵੀ ਰਵਾਇਤੀ ਪਾਰਟੀਆਂ ਆਈਆਂ ਕਿਸੇ ਨੇ ਸਾਡਾ ਭਲਾ ਨਹੀਂ ਕੀਤਾ, ਤੇ ਲੋਕ ਕਹਿੰਦੇ ਵੀ ਜੋ ਮਰਜ਼ੀ ਹੋ ਜੇ।
ਜੀ। ਜੀ।
ਬਹੁਤ ਸਾਰੇ ਵਿਧਾਇਕ ਜਿਹੜੇ ਨੇ
ਜੀ,
ਪਾਰਟੀ ਨੇ, Aam Aadmi Party ਨੇ ਟਿਕਟਾਂ ਦਿੱਤੀਆਂ, ਲੋਕਾਂ ਨੇ ਇਹ ਨਹੀਂ ਸੋਚਿਆ ਕਿ ਵਿਧਾਇਕ ਦਾ ਕਰੈਕਟਰ ਕੀ ਹੈ ਜਾਂ ਕੀ ਨਹੀਂ, ਵਿਧਾਇਕ ਦਾ ਬੈਕਗ੍ਰਾਉਂਡ ਕੀ ਹੈ ਜਾਂ ਕੀ ਨਹੀਂ। ਲੋਕਾਂ ਨੇ ਕਿਹਾ ਯਾਰ ਇਸ ਵਾਰੀ ਅਸੀਂ ਫੱਟੀ ਪੋਚ ਦੇਣੀ ਹੈ, ਜਿਹੜਾ ਪੁਰਾਣਾ ਸਿਸਟਮ ਇਹ ਚੁੱਕ ਕੇ ਪਰਾਂ ਕਰਨਾ, ਇੱਕ ਜਿਹੜਾ ਹਨੇਰੀ ਆ ਲਿਆਤੀ ਲੋਕਾਂ ਨੇ ਵੀ ਜਿਹੜਾ ਮਰਜ਼ੀ ਬੰਦਾ ਨੁਮਾਇੰਦਾ ਖੜਾ ਕੀਤਾ ਅਸੀਂ ਵੋਟ ਦੇਣੀ ਹੈ ਤੇ ਜਿੱਤਾ Aam Aadmi Party ਪਾਰਟੀ ਆ ਗਈ ਹੁਣ ਉਧਰ ਹੁਣ ਲੋਕਾਂ ਦਾ ਇਹ ਕਹਿਣਾ ਕਿ ਭਾਈ ਕਈਆਂ ਦਾ ਕਹਿਣਾ ਕੰਮ ਹੋਏ ਨੇ, ਕਈ ਨਹੀਂ ਹੋਏ, ਵਾਅਦੇ ਕੀਤੇ ਸੀ ਜਿਹੜੇ ਉਹ ਪੂਰੇ ਨਹੀਂ ਹੋਏ ਕੁਝ ਕੁ ਕਰਤੇ ਨੇ।
ਜੀ ਜੀ। ਜੀ,
ਹੁਣ ਹੋ ਸਕਦਾ, ਮੈਂ ਪਹਿਲਾਂ ਵੀ ਗੱਲ ਕੀਤਾ ਸੀ, Aam Aadmi Party ਕੁਝ ਦਿਨਾਂ ਤੱਕ ਅਨਾਉਂਸਮੈਂਟਾਂ ਦੀ ਝੜੀ ਕਰਦੇ, ਲੋਕ ਸਭਾ ਦੀਆਂ ਚੋਣਾਂ ਆਣੀਆਂ ਨੇ, ਜਿਹੜੇ ਪਟਾਰੇ ਦੇ ਵਿੱਚ ਜਿਹੜੇ ਪੁਰਾਣੇ ਇਹਨਾਂ ਦੇ ਵਾਅਦੇ ਸੀਗੇ, ਚਾਹੇ ਬੀਬੀਆਂ ਨੂੰ ਹਜ਼ਾਰ ਰੁਪਏ ਦੇਣ ਦਾ ਵਾਅਦਾ ਸੀਗਾ, ਉਹ ਪਟਾਰੇ ਚੋਂ ਕੱਢ ਕੇ ਲੈ ਵੀ ਆ ਜੀ ਅਸੀਂ ਪੂਰਾ ਕਰਤਾ, ਤਾਂ ਕਿ ਵੋਟਰਾਂ ਨੂੰ ਜਿਹੜਾ ਹੈਗਾ ਖੁਸ਼ ਕੀਤਾ ਜਾ ਸਕੇ, ਵੋਟਰ ਜਿਹੜੇ ਹੈ ਖੁਸ਼ ਹੋ ਕੇ ਵੋਟ ਦੇ ਸਕਣ। ਇਹ ਸਟ੍ਰੈਟਜੀ ਹੋ ਸਕਦੀ ਆਉਣ ਵਾਲੇ ਟਾਈਮ 'ਚ ਵੱਡੇ ਖੁਲਾਸੇ ਹੋਣਗੇ, ਵੱਡੇ ਪਟਾਰੇ ਖੋਲੇ ਜਾਣਗੇ Aam Aadmi Party ਵੱਲੋਂ। ਹੁਣ ਦੂਜੇ ਪਾਸੇ ਗੱਲ ਇਹ ਹੈ, ਅੱਜ ਬੈਠਕ ਹੈ, ਬੈਠਕ 'ਚ ਦੇਖੋ ਕੀ ਹੁੰਦਾ ਹੈ ਹੁਣ ਜਿੱਥੋਂ ਤੱਕ ਮੈਨੂੰ ਲੱਗਦਾ ਹੈ ਕਿ ਹਾਈ ਕਮਾਂਡ ਨੇ ਜੇ ਫੈਸਲਾ ਲਿਆ ਗੱਠਜੋੜ ਦਾ, ਕਿਉਂਕਿ ਵੱਡੇ ਪੱਧਰ ਤੇ ਗੱਠਜੋੜ ਜਿਹੜਾ ਹੋਣਾ ਪੂਰੇ ਭਾਰਤ ਦੇ ਵਿੱਚ ਹੋਣਾ, ਲੋਕ ਸਭਾ ਦੀਆਂ ਚੋਣਾਂ ਇਸ ਵੇਲੇ ਜੋ ਪਾਰਟੀਆਂ ਦਾ ਜਿਹੜਾ ਮਿਸ਼ਨ ਹੈਗਾ ਉਹ ਗੱਠਜੋੜ ਨੂੰ ਲੈ ਕੇ ਹੈ ਵੀ ਗੱਠਜੋੜ ਹੋਵੇ ਤੇ ਬੀਜੇਪੀ ਨੂੰ ਹਰਾਇਆ ਜਾ ਸਕੇ, ਜੋ ਉਹਨਾਂ ਦਾ ਮਿਸ਼ਨ ਹੈਗਾ ਤੇ ਜੇ ਹਾਈ ਕਮਾਂਡ ਨੇ ਕਹਿ ਦਿੱਤਾ ਸਿੱਧੂ ਹੁਰਾਂ ਨੂੰ ਜਾਂ ਇਹਨਾਂ ਨੂੰ ਜਿੰਨੇ ਗਏ ਅਹੁਦੇਦਾਰ, ਰਾਜਾ ਵੜਿੰਗ ਨੂੰ, ਪ੍ਰਤਾਪ ਸਿੰਘ ਬਾਜਵਾ ਨੂੰ, ਭਾਈ ਇੱਕ ਮੁੱਠ ਹੋ ਜਾਓ, ਨਾ ਆਪਸ ਵਿੱਚ ਗਹਿਮਾ ਗਹਿਮੀ ਨਾ ਕਰੋ, ਇੱਕ ਦੂਜੇ ਦੇ ਨਾਲ ਨਾ ਲੜੋ, ਜੋ ਵੀ ਇੱਕ ਦੂਜੇ ਦੇ ਲਈ ਸ਼ਬਦੀ ਬਾਣ ਨਾ ਚਲਾਓ, ਇਕਜੁੱਟ ਹੋ ਜਾਓ ਤੇ ਗੱਠਜੋੜ ਆਪਾਂ ਕਰਨਾ, ਸਿਰੇ ਚੜਾਉਣਾ ਤੇ ਮੰਨਣਾ ਤੇ ਮੈਨੂੰ ਲੱਗਦਾ ਪੈਣਾ ਹੀ ਹੈ, ਕਿਉਂਕਿ ਹਾਈ ਕਮਾਂਡ ਕਹੂਗੀ ਤੇ Punjab ਤੇ ਜਿਹੜੀ Congress ਹੈ ਉਹ ਜਿੰਨਾ ਮਰਜ਼ੀ ਗੱਲਾਂ ਕਰ ਲਏ, ਜੋ ਮਰਜ਼ੀ ਕਹਿ ਦੇ, ਵਿਰੋਧਤਾ ਤੇ ਕਿਤੇ ਨਾ ਕਿਤੇ ਉਹਨਾਂ ਨੂੰ ਮੰਨਣੀ ਪੈ ਸਕਦੀ ਹੈ, ਨਹੀਂ ਤੇ ਕੰਮ ਖਰਾਬ ਹੋ ਸਕਦਾ ਹੈ।
ਜੀ। ਜੀ। ਹੂੰ ਹੂੰ ਜੀ ਤਾਂ ਮੰਨਣਾ ਪੈਣਾ ਜੀ, ਮੰਨਣੀ ਪੈਣੀ ਹੈ ਜੀ।
ਕਿਉਂਕਿ ਲੋਕ ਸਭਾ ਦੇ ਵਿੱਚ ਗੱਠਜੋੜ ਨੇ ਸਿਰਫ ਇੱਕ ਸੂਬੇ ਨੂੰ ਨਹੀਂ ਦੇਖਣਾ। ਉਹ ਕਹਿੰਦੇ ਜੀ ਹੋ ਜੇ ਗੱਠਜੋੜ, ਅਸੀਂ Punjab 'ਚ ਨਹੀਂ ਹੋਣ ਦੇਣਾ, ਇੱਦਾਂ ਨਹੀਂ ਹੁੰਦਾ ਹੁੰਦਾ।
ਹੂੰ ਪੂਰੇ ਮੁਲਕ ਨੂੰ ਦੇਖਣਾ ਜੀ।
ਗੱਠਜੋੜ ਜੇ ਹੋਊਗਾ ਤੇ ਫਿਰ ਪੂਰੇ Punjab ਇੰਡੀਆ ਦੇ ਵਿੱਚ ਹੀ ਹੋਊਗਾ, ਇਹ ਨਹੀਂ ਵੀ ਇੱਕ ਸੂਬੇ ਦੇ ਵਿੱਚ ਨਾ ਹੋਵੇ।
ਹੂੰ ਜੀ
ਬਾਕੀ ਭੁਪਿੰਦਰ ਜੀ, ਗੱਲ ਪਤਾ ਕੀ ਹੈ? ਗੱਲ ਇਹ ਹੈ ਕਿ ਜਿਹੜੀ ਇਹ ਸਿਆਸਤ ਹੈ ਨਾ, ਇਹਦੇ ਬਾਰੇ ਕੁਝ ਵੀ ਕਹਿਣਾ, ਮੈਂ ਪਹਿਲਾਂ ਵੀ ਬਾਰ-ਬਾਰ ਇਹ ਗੱਲ ਕਰਦਾ ਕਿ ਇਹਦੇ ਬਾਰੇ ਕੁਝ ਵੀ ਕਹਿਣਾ, ਪ੍ਰੈਡਿਕਸ਼ਨ ਕਰਨੀ ਜਿਹੜੀ ਆ ਉਹ ਠੀਕ ਨਹੀਂ ਹੁੰਦੀ।
ਹਾਂਜੀ
ਇਹ ਤੇ ਸਮੇਂ ਦੇ ਵਿੱਚ ਇਕੁਏਸ਼ਨ ਬਣਦੀ ਹੈ, ਹੋ ਸਕਦਾ ਕੋਈ ਨਵਾਂ ਸ਼ੁਰਲਾ ਕੱਢ ਦੇ ਕੋਈ ਏ ਬੀ ਸੀ ਪਾਰਟੀ ਤੇ ਲੋਕ ਕਹਿਣ ਬੱਲੇ ਬੱਲੇ ਇਹਨਾਂ ਤੇ ਬਹੁਤ ਵਧੀਆ ਕੰਮ ਕੀਤਾ, ਤੇ ਲੋਕ ਉਧਰਲੇ ਪਾਸੇ ਹੋ ਜਾਣ।
ਜੀ ਬਿਲਕੁਲ
ਇਹ ਤੇ ਬਾਕੀ ਸਮਾਂ ਹੀ ਦੱਸਦਾ ਹੈ। ਤੇ ਫਿਲਹਾਲ ਜਿਹੜੀ ਅੱਜ ਦਾ ਤੇ ਹਾਲਾਤ ਇਹ ਹੈ ਕਿ ਜੋ ਮਾਹੌਲ ਦਾ ਤੁਹਾਨੂੰ ਦੱਸਦਾ ਹੈ ਕਿ ਪ੍ਰਗਟ ਸਿੰਘ ਉਹਨਾਂ ਨੇ ਜੋ ਕੁਝ ਗੱਲਬਾਤ ਕੀਤੀ ਹੈ, ਬਿਆਨ ਦਿੱਤਾ ਹੈ, ਤੇ ਦੂਜੇ ਪਾਸੇ ਮੀਟਿੰਗ ਸਾਢੇ ਚਾਰ ਵਜੇ ਹੈਗੀ ਆ Congress, Punjab Congress ਦੀ ਹਾਈ ਕਮਾਂਡ ਨਾਲ।
ਜੀ, ਬਿਆਨ ਦਿੱਤਾ ਹਾਂ ਜੀ
ਹੁਣ ਦੇਖੋ ਮੀਟਿੰਗ ਤੋਂ ਬਾਅਦ ਕਿਹੜੇ ਕਿਹੜੇ ਜਿਹੜੇ ਹੈਗੇ ਆ ਉਹ ਚੀਜ਼ਾਂ ਬਾਹਰ ਆਉਂਦੀਆਂ ਪਟਾਰੇ ਚੋਂ, ਤੇ ਇਹ ਤੇ ਹੁਣ ਸਮਾਂ ਹੀ ਦੱਸੂਗਾ।
ਜੀ, ਕੀ ਜੀ, ਸਮਾਂ ਹੀ ਦੱਸੇਗਾ ਜੀ। ਸੋ ਇਹ ਸਨ ਮੇਰੇ ਨਾਲ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ। ਇਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਵਿਧਾਇਕ ਪ੍ਰਗਟ ਸਿੰਘ ਦੇ ਵੱਲੋਂ ਬਿਆਨ ਦਿੱਤਾ ਜਾਂਦਾ, ਉਹਨਾਂ ਵੱਲੋਂ ਬਿਆਨ ਦਿੱਤਾ ਜਾਂਦਾ ਹੈ ਕਿ ਉਹ Congress, ਜਿਹੜੀ ਕਿ Congress ਆ, ਉਹ Aam Aadmi Party ਦੇ ਨਾਲ ਗਠਬੰਧਨ ਨਹੀਂ ਕਰੇਗੀ ਤੇ Punjab ਦੇ ਲੋਕ ਆ ਜਿਹੜੇ ਉਹ Aam Aadmi Party ਨੂੰ ਸਬਕ ਜ਼ਰੂਰ ਸਿਖਾਉਣਗੇ। ਇਸ ਤੋਂ ਇਲਾਵਾ ਬਾਕੀ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਕੀ ਰਾਜਨੀਤਿਕ ਸਿਨੈਰੀਓ ਸਾਹਮਣੇ ਆਉਂਦੇ ਨੇ, ਇਹ ਸਮਾਂ ਹੀ ਦੱਸੇਗਾ। ਤਦ ਤੱਕ ਲਈ ਦਿਓ ਇਜਾਜ਼ਤ, ਅਗਲੀ ਵਾਰ ਫਿਰ ਹਾਜ਼ਰ ਹੋਵਾਂਗੇ ਨਵੇਂ ਮੁੱਦਿਆਂ ਦੇ ਨਾਲ ਭਖਦੀ ਸਿਆਸਤ ਦੇ ਇਸ ਨਵੇਂ ਐਪੀਸੋਡ ਦੇ ਵਿੱਚ। ਧੰਨਵਾਦ।
ਸ਼ੁਕਰੀਆ।